ਸਵਾਗਤ ਹੈ ਤੁਹਾਡਾ chop chop punjabi rasoi ਵਿੱਚ। ਅੱਜ ਮੈਂ ਬਣਾਉਣ ਜਾ ਰਹੀ ਹਾਂ ਵੇਸਣ ਦਾ ਹਲਵਾ। ਉਹਦੇ ਲਈ ਮੈਂ ਇੱਕ ਕੌਲੀ ਬੇਸਣ ਦੀ ਲਈ ਹੈ, ਅੱਧੀ ਕੌਲੀ ਮੈਂ ਚੀਨੀ ਦੀ ਲਈ ਹੈ, ਅੱਧੀ ਹੀ ਕੌਲੀ ਮੈਂ ਦੇਸੀ ਘੀ ਲਿਆ ਇੱਥੇ ਪਿਘਲਿਆ ਹੋਇਆ, ਤੇ 1.5 ਕੌਲੀ ਮੈਂ ਪਾਣੀ ਦੀ ਲਈ ਹੈ, ਤੇ ਥੋੜ੍ਹਾ ਜਿਹਾ ਮੈਂ ਸੂਜੀ ਦੇ ਲਿੱਤਾ ਹੈ 3-4 ਚਮਚ, ਤੇ 3-4 ਚਮਚ ਹੀ ਮੈਂ ਇੱਥੇ ਦੁੱਧ ਲਿਆ ਹੈ। ਹਾਂਜੀ, ਹੁਣ ਆਪਾਂ ਬੇਸਣ ਵਿੱਚ 2 ਚਮਚ ਸੂਜੀ ਦੇ ਪਾ ਦੇਣੇ ਆ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਆਪਣੀ ਚਾਸ਼ਨੀ ਤਿਆਰ ਕਰਾਂਗੇ। ਹਾਂਜੀ, ਗੈਸ ਔਨ ਕਰਕੇ ਆਪਾਂ ਚਾਹ ਵਾਲਾ ਬਰਤਨ ਗੈਸ ਤੇ ਰੱਖ ਲਿਆ ਹੈ ਤੇ ਇਹਦੇ ਵਿੱਚ ਪਾ ਦੇਣੀ ਆਪਾਂ ਆਪਣੀ 1.5 ਕੌਲੀ ਪਾਣੀ ਦੀ। ਹਾਂਜੀ, ਹੁਣ ਆਪਾਂ ਪਾਣੀ ਨੂੰ ਜਿਹੜਾ ਉਹ ਗਰਮ ਹੋਣ ਦੇਵਾਂਗੇ। ਹਾਂਜੀ, ਪਾਣੀ ਹੈ ਜਿਹੜਾ ਆਪਣਾ ਗਰਮ ਹੋ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਇਲਾਇਚੀ ਪਾ ਦੇਣੀ ਹੈ ਸਾਬਤ, ਤੇ ਆਪਾਂ ਅੱਧੀ ਕੌਲੀ ਇਹਦੇ ਵਿੱਚ ਚੀਨੀ ਦੀ ਪਾ ਦੇਣੀ ਹੈ। ਚੀਨੀ ਨੂੰ ਆਪਾਂ ਪਾਣੀ ਵਿੱਚ ਚੰਗੀ ਤਰ੍ਹਾਂ ਮੈਲਟ ਕਰ ਦੇਣਾ ਹੈ। ਚੀਨੀ ਨੂੰ ਜਿਹੜਾ ਤੁਸੀਂ ਬਸ ਥੋੜ੍ਹੀ ਦੇਰ ਹੀ ਘੋਲਣਾ ਹੈ, ਜ਼ਿਆਦਾ ਨਹੀਂ ਇਹਨੂੰ ਪਕਾਉਣਾ ਹੈਗਾ। ਇਹਦੀ ਆਪਾਂ ਚਾਸ਼ਨੀ ਨਹੀਂ ਬਣਾਉਣੀ ਹੈਗੀ, ਇੰਨਾ ਕੁ ਪਕਾਉਣਾ ਕਿ ਆਪਣੀ ਚੀਨੀ ਹੈ ਜਿਹੜੀ ਪਾਣੀ ਵਿੱਚ ਚੰਗੀ ਤਰ੍ਹਾਂ ਘੁਲ ਜਾਵੇ। ਹਾਂਜੀ, ਚੀਨੀ ਹੈ ਜਿਹੜੀ ਪਾਣੀ ਵਿੱਚ ਘੁਲ ਗਈ ਹੈ ਤੇ ਆਪਾਂ ਇਹਨੂੰ ਹੁਣ ਸਾਈਡ ਤੇ ਰੱਖ ਦੇਣਾ ਹੈ ਤੇ ਆਪਣੇ ਹਲਵਾ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਗੈਸ ਔਨ ਕਰਕੇ ਇੱਥੇ ਕੜਾਹੀ ਗੈਸ ਤੇ ਰੱਖ ਲਈ ਹੈ ਤੇ ਹੁਣ ਆਪਾਂ ਇਹਦੇ ਵਿੱਚ ਆਪਣਾ ਦੇਸੀ ਘੀ ਪਾ ਦੇਣਾ। ਥੋੜ੍ਹਾ ਜਿਹਾ ਘੀ ਹੈ ਜਿਹੜਾ ਆਪਾਂ ਬਚਾ ਕੇ ਰੱਖਾਂਗੇ, ਇਹ ਆਪਾਂ ਬਾਅਦ ਵਿੱਚ ਪਾਵਾਂਗੇ। ਘੀ ਨੂੰ ਜਿਹੜਾ ਹੁਣ ਆਪਾਂ ਗਰਮ ਹੋਣ ਦੇਵਾਂਗੇ। ਹਾਂਜੀ, ਘੀ ਹੈ ਜਿਹੜਾ ਆਪਣਾ ਗਰਮ ਹੋ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਬੇਸਣ ਤੇ ਆਪਣੀ ਸੂਜੀ ਪਾ ਦੇਣੀ ਆ। ਸੂਜੀ ਤੇ ਬੇਸਣ ਨੂੰ ਆਪਾਂ ਘੀ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ ਤੇ ਇਹਨੂੰ ਲੋ ਫਲੇਮ ਤੇ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਗੈਸ ਹੈ ਜਿਹੜੀ ਤੁਸੀਂ ਉਹ ਘੱਟ ਹੀ ਰੱਖਣੀ ਹੈ, ਇਹਨੂੰ ਲੋ ਫਲੇਮ ਤੇ ਹੀ ਪਕਾਉਣਾ ਹੈ। ਅਗਰ ਤੁਸੀਂ ਗੈਸ ਨੂੰ ਤੇਜ਼ ਕਰਕੇ ਪਕਾਉਂਗੇ ਤਾਂ ਆਪਣਾ ਬੇਸਣ ਹੈ ਜਿਹੜਾ ਉਹ ਛੇਤੀ ਸੜ ਜਾਏਗਾ। ਹਾਂਜੀ, ਬੇਸਣ ਨੂੰ ਜਿਹੜਾ ਤੁਸੀਂ ਉਹ ਲਗਾਤਾਰ ਚਲਾਉਂਦੇ ਹੋਏ ਪਕਾਉਣਾ ਹੈ ਤਾਂ ਜੋ ਬੇਸਣ ਹੈ ਜਿਹੜਾ ਆਪਣਾ ਚੰਗੀ ਤਰ੍ਹਾਂ ਭੁੰਨ ਹੋ ਜਾਵੇ। ਜੀ, ਬੇਸਣ ਹੈ ਜਿਹੜਾ ਥੋੜ੍ਹਾ ਗੋਲਡਨ ਬਰਾਊਨ ਹੋ ਗਿਆ, ਆਪਾਂ ਇਹਦੇ ਵਿੱਚ ਦੁੱਧ ਪਾ ਦੇਣਾ। ਪਹਿਲਾਂ ਆਪਾਂ ਇਹਦੇ ਵਿੱਚ ਅੱਧਾ ਦੁੱਧ ਪਾਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਤੁਸੀਂ ਦੇਖ ਸਕਦੇ ਹੋ ਬੇਸਣ ਹੈ ਜਿਹੜਾ ਉਹ ਫੁੱਲ ਗਿਆ ਦੁੱਧ ਪਾਉਣ ਤੋਂ ਬਾਅਦ। ਤੇ ਹੁਣ ਆਪਾਂ ਇਹਦੇ ਵਿੱਚ ਆਪਣਾ ਬਾਕੀ ਦਾ ਦੁੱਧ ਵੀ ਪਾ ਦੇਣਾ ਤੇ ਇਹਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਦੇਣਾ। ਗੈਸ ਹੈ ਜਿਹੜੀ ਤੁਸੀਂ ਇੱਥੇ ਘੱਟ ਹੀ ਰੱਖਣੀ ਹੈ, ਇਹਨੂੰ ਲੋ ਫਲੇਮ ਤੇ ਹੀ ਪਕਾਉਣਾ ਹੈ। ਹਾਂਜੀ, ਤੁਸੀਂ ਦੇਖ ਸਕਦੇ ਹੋ ਬੇਸਣ ਹੈ ਜਿਹੜਾ ਉਹ ਚੰਗੀ ਤਰ੍ਹਾਂ ਆਪਣਾ ਭੁੰਨ ਹੋ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਆਪਣੇ ਪਾਣੀ ਜਿਹੜਾ ਚੀਨੀ ਵਾਲਾ ਪਾ ਦੇਣਾ।
ਤੇ ਇਹਨੂੰ ਤੁਸੀਂ ਮਿਕਸ ਕਰਦੇ ਰਹਿਣਾ ਹੈ। ਬਾਕੀ ਬਚਿਆ ਆਪਣਾ ਚੀਨੀ ਵਾਲਾ ਪਾਣੀ ਆਪਾਂ ਉਹ ਵੀ ਇਹਦੇ ਵਿੱਚ ਪਾ ਦੇਣਾ ਹੈ ਤੇ ਇਹਨੂੰ ਤੁਸੀਂ ਮਿਕਸ ਕਰ ਦੇਣਾ ਚੰਗੀ ਤਰ੍ਹਾਂ। ਤੇ ਗੈਸ ਹੈ ਜਿਹੜੀ ਤੁਸੀਂ ਉਹ ਘੱਟ ਹੀ ਰੱਖਣੀ ਹੈ, ਇਹਨੂੰ ਲੋ ਫਲੇਮ ਤੇ ਹੀ ਪਕਾਉਣਾ ਹੈ। ਹਾਂਜੀ, ਪਹਿਲਾਂ ਚੀਨੀ ਵਾਲਾ ਪਾਣੀ ਪਾਉਣ ਤੇ ਲੱਗਦਾ ਸੀਗਾ ਵੀ ਇਹ ਥੋੜ੍ਹਾ ਪਤਲਾ ਹੋ ਗਿਆ, ਪਰ ਜਦੋਂ ਤੁਸੀਂ ਇਹਨੂੰ ਲਗਾਤਾਰ ਚਲਾਉਂਦੇ ਹੋਏ ਪਕਾਉਂਗੇ ਤਾਂ ਇਹ ਆਪਣੇ ਆਪ ਹੀ ਥਿੱਕ ਹੋ ਜਾਂਦਾ। ਹਾਂਜੀ, ਹੁਣ ਆਪਾਂ ਇੱਥੇ ਜਿਹੜਾ 2 ਚਮਚ ਘੀ ਰੱਖਿਆ ਸੀ ਉਹ ਵੀ ਇਹਦੇ ਵਿੱਚ ਪਾ ਦੇਣਾ ਹੈ। ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਚੀਨੀ, ਪਾਣੀ ਤੇ ਬੇਸਣ ਹੈ ਜਿਹੜਾ ਤੁਹਾਡਾ ਉਹ ਸਹੀ ਮਾਪ 'ਚ ਹੋਣਾ ਚਾਹੀਦਾ। ਅਗਰ ਪਾਣੀ ਜ਼ਿਆਦਾ ਤੁਸੀਂ ਲੈ ਲੂੰਗੇ ਤਾਂ ਤੁਹਾਡਾ ਹਲਵਾ ਜਿਹੜਾ ਜ਼ਿਆਦਾ ਉਹ ਪਤਲਾ ਹੋ ਜਾਏਗਾ, ਅਗਰ ਘੱਟ ਲਓਗੇ ਤਾਂ ਇਹ ਸਖਤ ਹੋ ਜਾਣਾ ਹੈ। ਇਸ ਲਈ ਤੁਸੀਂ ਇਹ ਤਿੰਨੇ ਚੀਜ਼ਾਂ ਦਾ ਧਿਆਨ ਰੱਖਣਾ ਹਲਵਾ ਬਣਾਉਂਦੇ ਹੋਏ ਬੇਸਣ ਦਾ। ਹਾਂਜੀ, ਹਲਵਾ ਜਿਹੜਾ ਆਪਣਾ ਬਣ ਕੇ ਤਿਆਰ ਹੋ ਗਿਆ ਹੈ। ਤੁਸੀਂ ਦੇਖ ਸਕਦੇ ਹੋ ਇਹਨੇ ਕੜਾਹੀ ਛੱਡਣੀ ਸ਼ੁਰੂ ਕਰ ਦਿੱਤੀ ਹੈ। ਤੇ ਆਪਾਂ ਗੈਸ ਨੂੰ ਬੰਦ ਕਰ ਦੇਣਾ ਹੈ ਤੇ ਤੁਹਾਨੂੰ ਸਰਵ ਕਰਕੇ ਦਿਖਾਉਂਦੇ ਹਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਬੇਸਣ ਦਾ ਹਲਵਾ ਜਿਹੜਾ ਆਪਣਾ ਬਣ ਕੇ ਤਿਆਰ ਹੋ ਗਿਆ ਹੈ। ਆਪਾਂ ਇਹਨੂੰ ਇੱਕ ਬਰਤਨ ਵਿੱਚ ਵੀ ਕੱਢ ਲਿਆ ਹੈ ਤੇ ਉੱਪਰ ਆਪਾਂ ਇਹਦੇ ਬਦਾਮ ਕੱਟੇ ਹੋਏ ਸਜਾ ਦੇਣੇ ਆ। ਮੈਂ ਇੱਥੇ ਜਿਹੜੇ ਕੱਟੇ ਹੋਏ ਬਦਾਮ ਲਏ ਆ, ਤੁਸੀਂ ਡਰਾਈ ਫਰੂਟ ਆਪਣੀ ਮਰਜ਼ੀ ਨਾਲ ਕੋਈ ਵੀ ਲੈ ਸਕਦੇ ਆ। ਹਾਂਜੀ, ਇੱਥੇ ਬਦਾਮ ਹੈ ਜਿਹੜੇ ਆਪਾਂ ਨੇ ਸਜਾ ਦਿੱਤੇ ਆ, ਤੁਹਾਨੂੰ ਨੇੜੇ ਤੇ ਵੀ ਦਿਖਾ ਦਿੰਨੇ ਆ ਆਪਣਾ ਹਲਵਾ ਕਿੰਨਾ ਵਧੀਆ ਬਣਿਆ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾ ਕੇ ਦੇਖਣਾ। ਹਾਂਜੀ, ਤੁਸੀਂ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਨੋਟੀਫਿਕੇਸ਼ਨ ਬੈਲ ਨੂੰ ਔਨ ਕਰਨਾ ਨਾ ਭੁੱਲਣਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਜਾਵੇ। ਮੇਰੀ ਪੂਰੀ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ।